ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀਆਂ ਸੁਰਖੀਆਂ 'ਚ ਨੇ ਕਿ ਤੇਈ ਦਿਨ ਤੋਂ ਖਨੌਰੀ ਇੱਕ ਪਿੰਡ ਹੈ ਜਿਹੜਾ ਕਿ ਹਰਿਆਣੇ ਨੂੰ ਜਾਂਦਿਆਂ ਆਖਰੀ ਪਿੰਡ ਆ ਪੰਜਾਬ ਦਾ, ਉੱਥੇ ਇੱਕ ਕਿਸਾਨ ਜਗਜੀਤ ਸਿੰਘ ਡੱਲੇਵਾਲ, ਜਿਹੜਾ ਕਿ ਕਿਸਾਨੀ ਮੰਗਾਂ ਜਿਹੜੀਆਂ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਮੰਨੀਆਂ ਗਈਆਂ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਕਿਸਾਨਾਂ ਦਾ ਇੱਕ ਵੱਡਾ ਸੰਘਰਸ਼ ਜਿਹੜਾ ਉਹ ਲੜਿਆ ਜਾ ਰਿਹਾ। ਗੱਲ ਬੜੀ ਵੱਖਰੀ ਜਿਹੀ ਆ ਕਿ ਜਿਹੜਾ ਕਿਸਾਨ ਇੱਥੋਂ ਦੇ ਭੁੱਖੇ ਢਿੱਡ ਲੋਕਾਂ ਦੇ ਢਿੱਡ ਭਰਦਾ, ਅੱਜ ਉਹੀ ਇੱਕ ਕਿਸਾਨ ਜਿਹੜਾ ਵਾ ਤੇਈ ਦਿਨਾਂ ਤੋਂ ਬਗੈਰ ਰੋਟੀ ਤੋਂ ਆ। ਉਹ ਆਪਣੀ ਜਿਹੜੀ ਲੜਾਈ ਆ ਉਹ ਇਸ ਗੱਲ ਰਾਹੀਂ ਲੜ ਰਿਹਾ, ਲੋਕਾਂ ਦੇ ਵਿੱਚ ਜਾ ਰਿਹਾ, ਸਰਕਾਰਾਂ ਨੂੰ ਇਸ ਗੱਲ ਲਈ ਮਜਬੂਰ ਕਰ ਰਿਹਾ ਕਿ ਇਹ ਜਿਹੜੇ ਕਿਸਾਨ ਕਿਰਤੀ ਲੋਕ ਆ, ਇਹਨਾਂ ਦੀਆਂ ਮੰਗਾਂ ਜਿਹੜੀਆਂ ਜਿਨ੍ਹਾਂ ਵਾਸਤੇ ਤੁਸੀਂ ਫੈਸਲਾ ਕੀਤਾ, ਉਹ ਮੰਗਾਂ ਤੁਸੀਂ ਮੰਨੀਆਂ ਸੀ। ਪਰ ਇੱਥੇ ਇੱਕ ਹੋਰ ਵੱਡੀ ਤਸਵੀਰ ਆ। ਅਸੀਂ ਆਮ ਤੌਰ ਦੇ ਉੱਤੇ ਦੇਖਦੇ ਹਾਂ ਕਿ ਲੋਕ ਕਹਿੰਦੇ ਅੰਮ੍ਰਿਤਸਰ ਸਾਹਿਬ ਆਉਂਦੇ ਆ, ਬੜੇ ਬੜੇ ਦੂਰੋਂ ਚੱਲ ਕੇ ਆਉਂਦੇ ਆ, ਤੇ ਸ਼ਾਮ ਨੂੰ ਦਰਬਾਰ ਸਾਹਿਬ ਦੇ ਨਾਲ ਜਦੋਂ ਉੱਥੇ ਖੜੀਦਾ ਤੇ ਉੱਥੇ ਹੋਕਾ ਦਿੰਦੇ ਆ ਗੱਡੀਆਂ ਵਾਲੇ, ਟੈਂਪੂਆਂ ਵਾਲੇ, ਬਾਰਡਰ ਬਾਰਡਰ। ਤੇ ਉਹ ਆਮ ਬੰਦੇ ਨੂੰ ਲੱਗਦਾ ਕਿ ਪਤਾ ਨਹੀਂ ਕਿਹੜੇ ਬਾਰਡਰ ਦੀ ਗੱਲ ਕਰਦੇ ਆ, ਕਿ ਉਹ ਜਿਹੜੇ ਆਉਂਦੇ ਨੇ ਉਹ ਅਟਾਰੀ ਬਾਰਡਰ ਤੇ ਜਾਂਦੇ ਆ। ਉਹ ਅਟਾਰੀ ਬਾਰਡਰ ਤੇ ਬੜਾ ਵੱਡਾ ਇਕੱਠ ਹੁੰਦਾ, ਦੋਨਾਂ ਦੀ ਆ ਜਿਹੜੀਆਂ ਦੇਸ਼ਾਂ ਦੇ ਜਿਹੜੇ ਫੌਜੀ ਆ ਉੱਥੇ ਇੱਕ ਪਰੇਡ ਕਰਦੇ ਆ। ਉਹ ਉਹ ਬਾਰਡਰ ਆ, ਹੁਸੈਨੀ ਵਾਲਾ ਬਾਰਡਰ ਆ, ਜਿੱਥੇ ਜਿੱਥੇ ਬੁੱਤ ਲੱਗੇ ਨੇ ਭਗਤ ਸਿੰਘ ਹੋਣਾਂ ਦੇ, ਵਾਹਗਾ ਬਾਰਡਰ ਆ। ਸੋ ਇਹ ਬਾਰਡਰ ਇੱਕ ਅੱਜ ਜਿਹੜੀ ਨਵੀਂ ਗੱਲ ਚੱਲ ਪਈ, ਕਹਿੰਦੇ ਕਿੱਥੇ ਚੱਲੇ ਹੋ? ਕਹਿੰਦੇ ਅਸੀਂ ਖਨੌਰੀ ਦੇ ਨਾਲ ਜੁੜ ਗਿਆ ਖਨੌਰੀ ਬਾਰਡਰ। ਬੜੀ ਵੱਡੀ ਗੱਲ ਹੋ ਗਈ, ਦੇਸ਼ ਦੇ ਅੰਦਰ ਇੱਕ ਹੋਰ ਬਾਰਡਰ ਸਥਾਪਿਤ ਹੋ ਗਿਆ। ਆ ਤੁਸੀਂ ਵੇਖੋ ਮੇਰੇ ਪਿੱਛੇ ਇਸ ਬਾਰਡਰ ਦੇ ਉੱਤੇ ਕੀ ਕੁਛ ਹੋਇਆ। ਪਿਛਲੇ ਦਿਨੀ ਇੱਕ ਨੌਜਵਾਨ ਸ਼ੁਭਕਰਨ ਇਸੇ ਇਲਾਕੇ ਵਿੱਚ ਇਸੇ ਹੀ ਜਗ੍ਹਾ ਤੇ ਜਿਹੜਾ ਸ਼ਹੀਦ ਹੁੰਦਾ ਆ। ਹੁਣ ਵੀ ਕੱਲ੍ਹ ਇੱਕ ਨੌਜਵਾਨ ਜਿਹੜਾ ਆਪਣੇ ਆਪਾ ਜਿਵੇਂ ਕਹਿੰਦੇ ਹੁੰਦੇ ਨਾ ਸਮਰਪਣ ਕਰਦੇ ਆ, ਉਹਨੇ ਜ਼ਹਿਰ ਨਿਗਲ ਲਈ ਤੇ ਉਹ ਰਾਤ ਚੜ੍ਹਾਈ ਕਰ ਗਿਆ ਇਸ ਖਨੌਰੀ ਬਾਰਡਰ ਦੇ ਉੱਤੇ। ਦੂਜੇ ਪਾਸੇ ਸ਼ੰਭੂ ਬਾਰਡਰ ਤੇ ਆਪਾਂ ਦੇਖਦੇ ਹਾਂ ਕਿ ਲੋਕਾਂ ਲਈ ਤਾਂ ਸ਼ਾਇਦ, ਦਿੱਲੀ 'ਚ ਬੈਠੇ ਲੋਕਾਂ ਲਈ ਤਾਂ ਸ਼ਾਇਦ ਇਹ ਇੱਕ ਇੱਕ ਤਸਵੀਰ ਹੋਏਗੀ, ਇੱਕ ਮੁਕਾਬਲਾ ਹੋਏਗਾ ਕਿ ਉੱਥੇ ਜੀ ਬੰਬ ਚੱਲ ਰਹੇ ਨੇ, ਉੱਥੇ ਕਿਸਾਨਾਂ ਨਾਲ ਜੂਝ ਰਹੇ ਨੇ, ਸੌ ਕਿਸਾਨਾਂ ਦਾ ਜਥਾ ਪੁਰਾਣੇ ਉਸ ਇਤਿਹਾਸ ਨੂੰ ਉਜਾਗਰ ਕਰ ਰਿਹਾ ਜਿਹੜਾ ਕਿ ਅਕਾਲੀ ਮੋਰਚੇ ਜਿਹੜੇ ਆ ਅੰਗਰੇਜ਼ਾਂ ਦੇ ਖਿਲਾਫ ਲੱਗਦੇ ਹੁੰਦੇ ਸੀ, ਸ਼ਾਂਤਮਈ ਮੋਰਚੇ। ਸੋ ਉਸ ਤਰ੍ਹਾਂ ਦੀ ਗੱਲ ਹੈ। ਸੋ ਮੇਰਾ ਇੱਕ ਜੀ ਕੀਤਾ ਕਿ ਜਿਹੜੇ ਹਿੰਦੁਸਤਾਨ ਦੇ ਅੰਦਰ ਪੰਜਾਬ ਦਾ ਇੱਕ ਬਾਰਡਰ ਪੈਦਾ ਹੋ ਗਿਆ, ਉਸ ਬਾਰਡਰ ਦੀ ਤਸਵੀਰ ਤਾਂ ਵੇਖੀਏ। ਇਹ ਦੇਖੋ ਬਾਰਡਰ ਹੈ ਜਿਹਦੇ ਤੇ ਬਾਰਡਰਾਂ ਤੇ ਤੋਪਾਂ ਖੜੀਆਂ ਹੁੰਦੀਆਂ, ਤੇ ਉਹ ਤੋਪ ਭਾਵੇਂ ਪਾਣੀ ਵਾਲੀ ਖੜੀ ਆ ਤੇ ਜਾਂ ਜਿਹੜੇ ਅਥਰੂ ਗੈਸ ਸਿੱਟਣ ਵਾਲੀ ਖੜੀ ਆ, ਇਹ ਵਾਕਈ ਇੱਕ ਬਾਰਡਰ ਪੈਦਾ ਕਰ ਦਿੱਤਾ। ਇਹ ਦੇਸ਼ ਦੇ ਅੰਦਰ ਹਾਲਾਤ ਕੀ ਬਣ ਗਏ ਨੇ ਕੀ ਅਸੀਂ ਦਿੱਲੀ 'ਚ ਬੈਠੇ ਲੋਕ ਜਿਹੜੇ ਆ ਹਿੰਦ ਦੇਸ਼ ਦੇ ਅੰਦਰ ਵੱਖਰੇ ਵੱਖਰੇ ਬਾਰਡਰ ਬਣਾਵਾਂਗੇ?
ਸੋ ਇਹ ਇਹ ਬਾਰਡਰਾਂ ਦੀ ਗੱਲ ਨੂੰ ਤੁਸੀਂ ਐਵੇਂ ਨਾ ਸਮਝੋ, ਇਹ ਅੱਜ ਕੱਚੇ ਬਾਰਡਰ ਕੱਲ੍ਹ ਨੂੰ ਪੱਕੇ ਬਾਰਡਰ ਹੋ ਜਾਣਗੇ ਜੇ ਤੁਸੀਂ ਨਾ ਸਮਝੇ। ਇਹ ਲੋਕ ਜਿਹੜੇ ਆ, ਇਹਨਾਂ ਲੋਕਾਂ ਨਾਲ ਭੱਜਣਾ ਬਹੁਤ ਔਖਾ। ਕਹਿੰਦੇ ਨਾ ਭੱਜਦਿਆਂ ਨੂੰ ਵਾਹਣ ਇੱਕੋ ਜਿਹਾ। ਸਰਕਾਰਾਂ ਨੂੰ ਇਸ ਵਾਹਣ ਦੇ ਵਿੱਚ ਦੀ ਨਹੀਂ ਭੱਜਿਆ ਜਾਣਾ, ਸਰਕਾਰਾਂ ਤੋਂ ਇਹਨਾਂ ਦੀ ਦੌੜ ਦੇ ਨਾਲ ਮੁਕਾਬਲਾ ਨਹੀਂ ਕੀਤਾ ਜਾਣਾ। ਇਹ ਲੋਕ ਤਾਂ ਉਹ ਆ ਜਿਹੜੇ ਘੋੜਿਆਂ ਦੀਆਂ ਕਾਠੀਆਂ ਤੇ ਮੁੱਠੀ ਭਰ ਛੋਲੇ ਲੈ ਕੇ, ਜਿਨ੍ਹਾਂ ਨੇ ਅਬਦਾਲੀ ਵਰਗੇ ਇੱਥੋਂ ਭਜਾਤੇ ਤੇ ਖੈਬਰ ਦੇ ਰਾਹ ਬੰਦ ਕਰਤੇ। ਸਰਕਾਰ ਅੱਜ ਸਮਝੇ, ਇਹ ਜਿਹੜੀਆਂ ਗੱਲਾਂ ਬਣ ਗਈਆਂ, ਅੱਜ ਜਿਹੜੇ ਹਾਲਾਤ ਪੈਦਾ ਹੋ ਗਏ ਨੇ, ਇਹਨਾਂ ਹਾਲਾਤਾਂ ਨੂੰ ਬਿਲਕੁਲ ਇੱਕਦਮ ਬੰਦ ਕਰੇ, ਨਹੀਂ ਤਾਂ ਇੱਥੋਂ ਦੀ ਮਾਨਸਿਕਤਾ ਜਿਹੜੀ ਆ ਉਹ ਅੱਗੇ ਹੀ ਬਹੁਤ ਜ਼ਿਆਦਾ ਤਪੀ ਪਈ ਆ ਤੇ ਰੋਜ਼ ਅਸੀਂ ਕੋਈ ਨਾ ਕੋਈ ਐਸੀ ਇੱਕ ਮੁਹਿੰਮ ਜਿਹੜੀ ਆ ਦਿਖਾਈ ਦਿੰਦੀ ਆ, ਉਹ ਚਾਹੇ ਸਾਡੇ ਦੇਸ਼ ਦੇ ਵਿੱਚ ਆ ਚਾਹੇ ਵਿਦੇਸ਼ ਦੇ ਵਿੱਚ ਆ। ਅਸੀਂ ਸਰਕਾਰਾਂ ਨੂੰ ਅਪੀਲ ਕਰਾਂਗੇ, ਇਹਨਾਂ ਬਾਰਡਰਾਂ ਨੂੰ ਖਤਮ ਕਰੋ। ਇਹ ਬਾਰਡਰ ਦੇਸ਼ ਦੇ ਲਈ ਖਤਰਾ ਵਾ, ਦੇਸ਼ ਦੀ ਅਖੰਡਤਾ ਏਕਤਾ ਲਈ ਖਤਰਾ ਬਣ ਜਾਣਗੇ। ਸੋ ਇਹ ਬਾਰਡਰ ਤੁਹਾਡੇ ਵਾਸਤੇ ਇੱਕ ਮਜ਼ਾਕ ਹੋਣਗੇ, ਪਰ ਆਉਣ ਵਾਲੇ ਸਮੇਂ ਤੇ ਇੱਥੋਂ ਦੀ ਜਵਾਨੀ ਦੇ ਜ਼ਿਹਨ ਦੇ ਅੰਦਰ ਇਹ ਬਾਰਡਰਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰੋ, ਦੇਸ਼ ਬਚੇਗਾ। ਕਿਉਂਕਿ ਇਸ ਕਰਕੇ ਅਸੀਂ ਕਹਿੰਦੇ ਹਾਂ ਸਿੱਖਾਂ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ, ਸਿੱਖਾਂ ਦੇ ਯੋਗਦਾਨ ਨਾਲ ਇਹ ਦੇਸ਼ ਦੀ ਜਿਹੜੀ ਪ੍ਰਭੂ ਸੱਤਾ ਅੱਜ ਵੀ ਕਾਇਮ ਹੈ, ਦੇਸ਼ ਦੇ ਬਾਰਡਰ ਅੱਜ ਵੀ ਕਾਇਮ ਹੈ। ਇਹ ਦੇਸ਼ ਦਾ ਭੁੱਖਾ ਢਿੱਡ ਜਿਹੜਾ ਗਰੀਬ ਆ, ਉਹ ਅੱਜ ਵੀ ਆਪਦਾ ਢਿੱਡ ਭਰਦਾ ਇਹਨਾਂ ਕਿਸਾਨਾਂ ਦੇ ਜਿਹੜੇ ਖੇਤਾਂ ਵਿੱਚ ਖੂਨ ਪਸੀਨੇ ਨਾਲ ਉਗਾਈ ਫਸਲ ਤੋਂ। ਸੋ ਆਓ ਸਾਰੇ ਦੇਸ਼ ਦੇ ਲੋਕ ਇਹ ਗੱਲ ਨੂੰ ਸਮਝਣ, ਇਹਨਾਂ ਬਾਰਡਰਾਂ ਨੂੰ ਖਤਮ ਕਰਨ ਤੇ ਆਪਣੇ ਦੇਸ਼ ਦੇ ਕਿਰਤੀ ਲੋਕਾਂ ਲਈ, ਜਿਨ੍ਹਾਂ ਨੂੰ ਬਾਬਾ ਨਾਨਕ ਨੇ ਕਿਹਾ ਸੀ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ, ਉਹਨਾਂ ਲੋਕਾਂ ਲਈ ਅਸੀਂ ਅੱਗੇ ਆਈਏ, ਉਹਨਾਂ ਦੇ ਹੱਕਾਂ ਦੀ ਅਸੀਂ ਗੱਲ ਕਰੀਏ ਤੇ ਇਹ ਦੇਸ਼ ਬਚੇਗਾ। ਨਹੀਂ ਤਾਂ ਜੋ ਅੱਜ ਦੇ ਤਰੀਕ 'ਚ ਹਾਲਾਤ ਨੇ, ਇੱਥੋਂ ਦੀ ਮਾਨਸਿਕਤਾ ਵਾ, ਉਹ ਬਹੁਤ ਮਾੜੀ ਤਸਵੀਰ ਪੇਸ਼ ਕਰੇਗੀ। ਸਰਕਾਰਾਂ ਹਾਲੇ ਵੀ ਸਮੇਂ ਨਾਲ ਸੁਧਰਨ ਤੇ ਇਹਨਾਂ ਕਿਸਾਨਾਂ ਦੀ ਹੱਕਾਂ ਦੀ ਗੱਲ ਜਿਹੜੀ ਮੰਨ ਚੁੱਕੇ ਆ ਉਹਨੂੰ ਲਾਗੂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।